ਆਹ ਵੇਖੋ ਜੀ, ਸਰਦਾਰ ਜਸਕਰਨ ਸਿੰਘ ਕਾ- ਕਾਹਨ ਸਿੰਘ ਵਾਲਾ ਜੀ ਪਹੁੰਚੇ ਆ ਤੇ ਆਹ ਪਾਣੀ ਜਿਹੜਾ ਚੱਲਣ ਡਿਆ ਵਾ ਨਾ ਬਹੁਤ ਜ਼ਿਆਦਾ, ਇਹ ਸੜਕ ਦੇ ਉੱਤੋਂ ਦੀ ਵੀ
ਰਾਵੀ ਦਾ ਪਾਣੀ ਸੜਕ ਤੇ ਜਾ ਰਿਹਾ।
ਰਾਵੀ ਦਾ ਪਾਣੀ ਸੜਕ ਤੇ। ਹਾਂਜੀ, ਉਹ ਦੂਰ ਤੱਕ ਜਿਹੜਾ ਹਨੇਰਾ ਵਾ ਨਾ,
ਉਹ ਸ਼ੂਕ ਪੈਂਦੀ ਹੈ ਪਾਣੀ ਬਹੁਤ।
ਹਾਂਜੀ, ਦੇ ਦੇ- ਦਿਸ ਨਹੀਂ ਨਾ ਰਿਹਾ ਪਾਣੀ। ਹਾਂਜੀ, ਤੁਸੀਂ ਵੇਖ ਸਕਦੇ ਹੋ ਕਿ ਵੀ ਇਹੋ ਜਿਹੀ ਹਾਲਤ ਦੇ ਵਿੱਚ ਸਰਦਾਰ ਜਸਕਰਨ ਸਿੰਘ ਕਾਹਨ ਵਾਲਾ ਜੀ, ਜੋ ਕਾਹਨ ਸਿੰਘ ਵਾਲਾ ਜੀ ਪਹੁੰਚੇ ਆ ਤੇ ਵੇਖੋ ਇਹ ਪਾਣੀ ਰਾਵੀ ਦਾ ਜਿਹੜਾ ਵਾ ਚੱਲਣ ਡਿਆ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚੇ ਆ ਅੱਜ ਅਮੀਪੁਰ ਕਲਾਨੌਰ, ਜਿੱਥੇ ਕਿ ਜ਼ਿਲ੍ਹਾ ਗੁਰਦਾਸਪੁਰ, ਜੋ ਕਿ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜੋ ਹੜ੍ਹ ਪੀੜਤ ਦੀ ਜਿਹੜੀ ਖਬਰ ਲੈਣ ਆਏ ਆ, ਨਾਲ ਹੀ ਬਹੁਤ ਸੇਵਾ ਜਿਹੜੀ ਲੈ ਕੇ ਆਏ ਆ, ਪਾਣੀ ਦੀ ਵੀ ਹੋਰ ਵਸਤੂਆਂ ਕਈ ਆ, ਉਹਨਾਂ ਦੀ ਨਾਲ ਹੀ ਸਾਰੀ ਟੀਮ ਆ ਤੇ ਆਪਾਂ ਉਹਨਾਂ ਦੇ ਨਾਲ ਕਰਦੇ ਆ ਕੁਝ ਬਚਨ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੈਮਰਾਮੈਨ ਨੂੰ ਕਹਾਂਗੇ ਥੋੜਾ ਅੱਗੇ ਆ ਜਾਓ। ਹਾਂਜੀ, ਉੱਚੀ ਬੋਲੋ। ਹਾਂਜੀ, ਜੋ ਆਪਣਾ ਪ੍ਰਧਾਨ ਸਾਹਿਬ ਜੀ, ਜੋ ਅੱਜ ਤੁਸੀਂ ਪਹੁੰਚੇ ਆ, ਜੋ ਇੰਨਾ ਤੁਹਾਡਾ ਪਰੇਡ ਦੋ ਤਿੰਨ ਅਸੀਂ ਖਬਰ ਲੈਣ ਵੀ ਗਏ ਸੀ, ਤੁਹਾਡੀ ਅ, ਆਪਣਾ ਜਿਹੜਾ ਵਾ ਪਰੇਡ ਹੋਇਆ ਵਾ, ਤੁਸੀਂ ਨਾ ਪਰਵਾਹ ਕਰਦੇ ਹੋਏ ਵੀ ਅੱਜ ਇੱਥੇ ਅ, ਪਿੰਡ ਮੈਨੂੰ ਯਾਦ ਭੁੱਲ ਜਾਂਦਾ ਵਾ, ਅ, ਅ, ਕੀ ਪਿੰਡ ਦਾ ਨਾਂ? ਅਮੀਪੁਰ, ਇੱਥੇ ਪਹੁੰਚੇ ਆ ਤੇ ਤੁਸੀਂ ਆਪਣੀ ਇੱਕ ਜਾਨ ਦੀ ਨਾ ਪਰਵਾਹ ਕਰਦੇ ਹੋਏ ਵੀ ਤੁਹਾਨੂੰ ਅਜੇ ਤੱਕ ਜਿਹੜੇ ਦਰਦ ਆ, ਅਸੀਂ ਸੁਣਿਆ ਵੀ ਉਹ ਵੀ ਹੋ ਰਹੇ ਆ, ਤੇ ਤੁਹਾਨੂੰ ਆਪਣੀ ਜਾਨ ਦੀ ਪਰਵਾਹ ਨਹੀਂ ਸੀ ਕਿ ਇੰਨੀ ਦੂਰ ਤੁਸੀਂ ਆਏ ਆ ਜਿਹੜਾ ਸੇਵਾ ਲੈ ਕੇ।
ਇਹ ਭੈਣ ਜੀ,
ਤੁਹਾਨੂੰ ਡਾਕਟਰਾਂ ਨੇ ਰੈਸਟ ਵੀ ਦੱਸੀ ਆ ਜੀ।
ਭੈਣ ਜੀ, ਡਾਕਟਰਾਂ ਨੇ ਰੈਸਟ ਦੱਸੀ ਹੈ।
ਕੈਮਰਾਮੈਨ ਨੂੰ ਕਹਾਂਗੇ ਥੋੜਾ ਪਿੱਛੇ। ਜੀ।
ਉਹਨਾਂ ਨੇ ਇਹ ਵੀ ਕਿਹਾ ਕਿ ਤੁਸੀਂ ਮੰਜੇ ਤੋਂ ਨਹੀਂ ਉਤਰਨਾ, ਤੁਸੀਂ ਕਿਤੇ ਜਾਣਾ ਨਹੀਂ।
ਜੀ। ਜੀ।
ਪਰ ਮੇਰਾ ਫਰਜ਼ ਹੈ, ਇਨਸਾਨੀਅਤ ਫਰਜ਼ ਹੈ। ਮੈਂ ਤਾਂ ਹਜੇ ਜਿਉਣਾ ਹੈ।
ਹਾਂਜੀ।
ਜਿਹੜੇ ਵਿਚਾਰੇ ਚਲੇ ਗਏ ਆ, ਫਿਰ ਸਾਨੂੰ ਮੇਰੀ ਕੌਨਸ਼ੀਅੰਸ, ਮੇਰੀ ਆਤਮਾ ਮੰਨੀ ਨਹੀਂ ਕਿ ਮੈਂ ਉੱਥੇ ਹੀ ਬੈਠਾ ਰਹਾਂ।
ਹਾਂਜੀ। ਹਾਂਜੀ। ਜੀ।
ਇਸ ਕਰਕੇ ਮੇਰਾ ਫਰਜ਼ ਹੈ, ਸਾਡੇ ਸਾਰਿਆਂ ਦਾ ਫਰਜ਼ ਹੈ। ਮੇਰੇ ਨਾਲ ਸਰਦਾਰ ਮਹਿੰਦਰ ਸਿੰਘ ਜੀ ਬਾਜਵਾ, ਜੋ ਸਾਡੇ ਵਾਰਿਸ ਪੰਜਾਬ ਦੀ ਜਲੰਧਰ ਦੀ ਪੰਜ ਮੈਂਬਰੀ ਕਮੇਟੀ ਹੈ, ਉਹ ਮੈਂਬਰ ਹੈ। ਮੇਰੇ ਨਾਲ ਸਰਦਾਰ ਅਮਰੀਕ ਸਿੰਘ ਹੈ, ਉਹਨਾਂ ਦੀ ਪੰਜ ਮੈਂਬਰੀ ਕਮੇਟੀ ਹੈ ਜਲੰਧਰ ਜ਼ਿਲ੍ਹੇ ਦੀ।
ਜੀ। ਜੀ।
ਮੇਰੇ ਨਾਲ ਪੰਜ ਮੈਂਬਰੀ ਕਮੇਟੀ ਹੈ, ਭੈਣ ਤਿੰਦੇ ਬਾਸੀ ਜੀ, ਉਹ ਵੀ ਮੇਰੇ ਨਾਲ ਪਹੁੰਚੀ ਹੈ, ਧਨਵੰਤ ਕੌਰ ਪਹੁੰਚੀ ਹੈ ਤੇ ਸਾਡੇ ਪ੍ਰਿਤਪਾਲ ਸਿੰਘ ਜੀ, ਜੋ ਐਮਐਲਏ ਦੀ ਚੋਣ ਲੜੀ ਹੈ ਜਿਨ੍ਹਾਂ ਨੇ ਅੰਮ੍ਰਿਤਸਰ ਸਾਹਿਬ ਤੋਂ, ਜੋ ਵੀ ਮੇਰੇ ਨਾਲ ਪਹੁੰਚੇ ਹੈ, ਪਹੁੰਚੇ ਤਾਂ ਸਾਰੇ ਹੀ ਹੈ, ਸਾਰੇ ਹੀ ਜਿਹੜੇ ਹੈ, ਜਿਹੜੇ ਕਿ ਉਹਨਾਂ ਦੇ ਅੰਦਰ ਜਿਹੜੀ ਕੁਛ ਚਿੜਿੰਗ ਹੈ ਕੁਛ ਹੈ ਨਾ।
ਜੀ। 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 ਜੀ।
ਤੇ ਅੱਜ ਅਸੀਂ ਪਿੰਡ ਅਮੀਪੁਰ ਪਹੁੰਚੇ ਹਾਂ। ਇਹ ਜਿਹੜਾ ਪਿੰਡ ਹੈ ਗੁਰਦਾਸਪੁਰ ਜ਼ਿਲ੍ਹੇ 'ਚ ਪੈਂਦਾ ਹੈ ਤੇ ਇਹ ਜਿਹੜਾ ਪਿੰਡ ਹੈ, ਇਹ ਜਦੋਂ ਕਲਾਨੌਰ ਨੂੰ ਰੋਡ ਆਉਂਦੀ ਹੈ,
ਜੀ। ਹਾਂਜੀ।
ਗੁਰਦਾਸਪੁਰ ਨੂੰ ਜਾਂਦੀ ਹੈ ਕਲਾਨੌਰ ਤੋਂ, ਤੇ ਉਧਰੋਂ ਆਪਾਂ ਕਹੀਏ ਜੇ ਦੂਜੇ ਲਫ਼ਜ਼ਾਂ 'ਚ ਕਹਿ ਦਈਏ, ਗੁਰਦਾਸਪੁਰ ਤੋਂ ਜਿਹੜੀ ਕਲਾਨੌਰ ਜਾਂਦੀ ਹੈ, ਇਹ ਬਾਰਾਂ ਕਿਲੋਮੀਟਰ ਦੇ ਪਿੰਡ ਇਹ ਆਉਂਦਾ, ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ ਹੈ।
ਕੈਮਰਾਮੈਨ ਨੂੰ ਕਵਾਂਗੇ ਥੋੜਾ ਅੱਗੇ। ਜੀ। ਅੱਛਾ ਜੀ।
ਅੱਜ ਵਾਰਿਸ ਪੰਜਾਬ ਦੀ ਜਥੇਬੰਦੀ ਨੇ ਹੜ੍ਹ ਪੀੜਤਾਂ ਦੇ ਲਈ ਮਹਾਰਾਜ ਦੀ ਕਿਰਪਾ ਨਾਲ ਉਸ ਦੀ ਓਟ ਨਾਲ ਹੀ ਇੱਥੇ ਇੱਕ ਗਡਾਊਨ ਬਣਾਇਆ, ਜਿੱਥੇ ਪਾਣੀ, ਜਿੱਥੇ ਖੰਡ, ਚਾਹ, ਹੋਰ ਜਿਹੜੀਆਂ ਚੀਜ਼ਾਂ ਇੱਥੇ ਕੀਤੀਆਂ, ਕਿਉਂਕਿ ਅੱਜ ਇੱਥੋਂ ਤਾਂ ਛੇ ਕਿਲੋਮੀਟਰ ਦੇ ਇੱਕ ਪਾਸੇ ਪਾਣੀ ਪਾਣੀ ਹੈ, ਜਾ ਨਹੀਂ ਸਕਦਾ, ਇੱਧਰਲੇ ਪਾਸੇ ਤਿੰਨ ਕਿਲੋਮੀਟਰ ਦੇ ਇੱਕ ਪਾਣੀ ਹੈ ਤੇ ਬਹੁਤ ਬੁਰਾ ਹਾਲ ਹੈ ਤੇ ਲੋਕਾਂ ਨਾਲੋਂ ਬਿਲਕੁਲ ਟੁੱਟੇ ਹੋਏ ਹੈ।
ਜੀ। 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 ਜੀ।
ਕੋਈ ਸੜਕ ਨਹੀਂ ਦਿਸਦੀ, ਕੋਈ ਪਈ ਨਹੀਂ ਦਿਸਦੀ, ਕੋਈ ਘਰ ਨਹੀਂ ਦਾ।
ਯਾਨੀ ਕਿ ਬੁਰਾ ਹਾਲ ਹੈ ਲੋਕਾਂ ਦਾ।
ਹਾਂ ਹਾਂ, ਇੱਥੋਂ ਰਾਵੀ ਪੈਂਦੀ, ਰਾਵੀ ਦੇ ਨਾਲ ਪਾਕਿਸਤਾਨ ਦੀ ਹੱਦ ਆ ਜਾਂਦੀ ਹੈ।
ਜੀ।
ਇਸ ਕਰਕੇ ਜਦੋਂ ਜੰਗ ਦਾ ਮਾਹੌਲ ਹੁੰਦਾ ਸੀ, ਉਦੋਂ ਵੀ ਅਸੀਂ ਇੱਥੇ ਜਾ ਕੇ ਆਉਂਦੇ ਸੀ ਵੀ ਜੰਗ ਨਹੀਂ ਹੋਣੀ ਚਾਹੀਦੀ, ਅਮਨ ਰਹਿਣਾ ਚਾਹੀਦਾ।
ਅੱਛਾ ਜੀ। ਜੀ। ਜੀ।
ਹੁਣ ਵੀ ਇਹ ਜਿਹੜਾ ਸਾਰਾ ਤੁਸੀਂ ਵੇਖਣਾ ਹੈ, ਇਹ ਜਿਹੜਾ ਸਾਰਾ ਹੜ੍ਹ ਆਏ ਨਾ, ਇਹ ਸਰਕਾਰ ਦੀ ਨਲਾਇਕੀ ਕਾਰਨ ਹੈ
ਜੀ। ਜੀ।
ਤੇ ਇੰਡੀਅਨ ਸਟੇਟ ਦੀ ਇੱਕ ਪਾਲਿਸੀ ਹੈ ਕਿ ਜਿਹੜੇ ਪਾਣੀ ਆਏ ਆ ਗਿਆ, ਪਾਣੀ ਇੱਕੋ ਦਮ ਐਂ ਕਿਵੇਂ ਆ ਗਿਆ?
ਜੀ। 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 ਤੁਹਾਡਾ ਕਹਿਣ ਦਾ ਭਾਵ ਆ ਕਿ ਪੰਜਾਬ ਨੂੰ ਡੋਬਣ ਦਾ ਕਰਕੇ ਹੀ ਇਹਨਾਂ ਨੇ ਇੱਕ ਪਾਲਿਸੀ ਵਰਤੀ ਆ।
ਬਿਲਕੁਲ ਜੀ, ਬਿਲਕੁਲ। ਅਠਾਸੀ ਚ ਆਏ, ਪੰਜਾਬ ਨੂੰ ਮਾਰਤਾ, ਅਠਾਸੀ ਚ ਹੜ੍ਹ ਆਏ, ਫਿਰ ਉਸ ਤੋਂ ਬਾਅਦ ਦੋ ਹਜ਼ਾਰ ਤੇਰਾਂ ਚ ਆਏ, ਉਸ ਤੋਂ ਬਾਅਦ ਤੇਈ ਚ ਆਏ, ਉਸ ਤੋਂ ਬਾਅਦ ਹੁਣ ਆ ਗਿਆ।
ਜੀ। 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 ਜੀ।
ਹੁਣ ਤੁਸੀਂ ਦੱਸੋ ਵੀ ਜਿਹੜੇ ਸਟੇਟ ਦੇ ਵਿੱਚ ਜਿਹੜਾ ਗੇਟ ਹੁਣ ਹੜ੍ਹ ਵਾਲੇ ਗੇਟ ਉਹ ਟੁੱਟ ਜਾਣ, ਜਿਹੜਾ ਮੇਨ ਹੀ ਗੇਟ ਟੁੱਟ ਜਾਣ, ਮਾੜਾ ਜਿਹਾ ਆਇਆ ਤੇ ਦੱਸੋ ਫਿਰ ਕੀ ਗੱਲ, ਇਹਦਾ ਮਤਲਬ ਧਿਆਨ ਨਹੀਂ।
ਜੀ। ਜੀ।
ਫਿਰ ਇਹਨਾਂ ਦੇ ਜਿਹੜੇ ਜਿੰਨੇ ਬੰਨ੍ਹ ਸੀਗੇ ਤੇ ਆਏ ਸਾਲ ਉਹਨਾਂ ਦੀ ਰਿਪੇਅਰ ਨਹੀਂ ਸੀ ਕਰਨੀ?
ਜੀ।
ਰਿਪੇਅਰ ਕਰਕੇ ਜਿੱਥੇ ਜਿੱਥੇ ਕਰਬਾਂ ਪੈਂਦੀਆਂ, ਜਿੱਥੇ ਜਿੱਥੇ ਪਤਾ ਵੀ ਇੱਥੇ ਟੁੱਟ ਸਕਦਾ, ਇਹ ਕਿੱਡੀ ਕੁ ਗੱਲ ਹੈ, ਪੱਥਰ ਲਿਆ ਕੇ ਉਹਦਾ ਜਾਲ ਬੰਨ੍ਹ ਕੇ ਪਾਉਂਦੇ ਉਹਦੇ ਤੇ, ਹੈਂ, ਪੱਥਰ ਤਾਂ ਇੱਕ ਵੀ ਨਹੀਂ ਹੈਂ, ਪੱਥਰ ਦੇ ਨਾਲ ਬਹੁਤ ਕੁਝ ਹੋ ਸਕਦਾ ਸੀ, ਸਾਰਾ ਕੁਝ ਹੋ ਸਕਦਾ ਸੀਗਾ।
ਜੀ। ਜੀ। ਜੀ, ਬਿਲਕੁਲ। ਜੀ। ਹੋ ਸਕਦਾ ਜੀ।
ਤੇ ਫਿਰ ਤੁਸੀਂ ਇਹ ਦੱਸੋ, ਫਿਰ ਇੰਨਾ ਜ਼ਿਆਦਾ ਹੈ, ਫਿਰ ਮੈਂ ਤੁਹਾਨੂੰ ਭੈਣ ਜੀ ਦੱਸਾਂ, ਕਦੇ ਪੌਂਗ ਡੈਮ ਤਾਂ ਟੁੱਟਿਆ ਨਹੀਂ,
ਜੀ। ਹਾਂਜੀ, ਕਿਉਂਕਿ ਉਹਨਾਂ ਨੇ ਮਾੜੀਆਂ ਨੀਤੀਆਂ ਪੰਜਾਬ ਨੂੰ ਹੀ, ਤੁਹਾਡਾ ਕਹਿਣ ਦਾ ਭਾਵ ਆ ਵੀ ਮਾਰਨ ਦਾ ਕਰਕੇ, ਖਤਮ ਕਰਨ ਦਾ ਕਰਕੇ ਪੰਜਾਬ ਨੂੰ।
ਪੌਂਗ ਡੈਮ ਟੁੱਟਿਆ ਕਦੇ? ਮੁਕੇਰੀਆਂ ਹਾਈਡਲ ਪ੍ਰੋਜੈਕਟ ਹੈ, ਉੱਥੇ ਨੁਕਸਾਨ ਹੋਇਆ?
ਜੀ। ਨਹੀਂ।
ਕਦੇ ਭਾਖੜਾ ਡੈਮ ਹੈ, ਉਹ ਕਦੇ ਟੁੱਟਿਆ?
ਨਹੀਂ ਟੁੱਟਿਆ। ਜੀ।
ਉਹਦੇ ਕਦੇ ਲੀਕ ਨਹੀਂ ਹੋਇਆ?
ਨਹੀਂ।
ਜੇ ਡੈਮ ਨਹੀਂ ਟੁੱਟ ਸਕਦਾ ਤੇ ਜੇਕਰ ਪੌਂਗ ਡੈਮ ਨਹੀਂ ਟੁੱਟ ਸਕਦਾ ਤੇ ਹੋਰ ਵੱਡੇ ਵੱਡੇ ਮੁਲਕਾਂ ਦੇ ਡੈਮ ਨਹੀਂ ਟੁੱਟ ਸਕਦੇ, ਤੇ ਫਿਰ ਇਹ ਕਿਉਂ ਟੁੱਟ ਕੇ ਵਾਰੀ ਵਾਰੀ ਜਾਂਦੇ? ਇਸ ਕਰਕੇ ਪਹਿਲਾਂ ਤਾਂ ਸਾਨੂੰ ਦਰਬਾਰ ਸਾਹਿਬ ਤੇ ਇਹਨਾਂ ਨੇ ਹਮਲਾ ਕੀਤਾ।
ਜੀ।
ਦਬ- ਦਰਬਾਰ ਸਾਹਿਬ ਤੇ ਹਮਲਾ ਕਰਕੇ ਸਾਡੀ ਨੌਜਵਾਨੀ ਨੂੰ, ਉੱਭਰੀ ਲੀਡਰਸ਼ਿਪ ਨੂੰ ਸ਼ਹੀਦ ਕਰਤਾ।
ਜੀ ਬਿਲਕੁਲ।
ਬੱਤੀ ਗੁਰਦੁਆਰਿਆਂ ਤੇ ਹਮਲਾ ਕਰਤਾ। ਚਲੋ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ ਤੇ ਬੱਤੀ ਗੁਰਦੁਆਰਿਆਂ ਤੇ ਕਿਵੇਂ ਕ- ਹੋ ਗਿਆ ਹਮਲਾ?
ਹਾਂਜੀ।
ਪੱਚੀ ਸੌ ਗੁਰੂ ਗ੍ਰੰਥ ਸਾਹਿਬ ਬੀੜ ਨੂੰ ਅੱਗ ਲਾ ਕੇ ਸਾੜ ਦਿੱਤਾ।
ਜੀ।
ਉਸ ਤੋਂ ਬਾਅਦ ਉਸ ਤੋਂ ਬਾਅਦ ਕੀ ਕੀਤਾ? ਸਾਡੇ ਨੌਜਵਾਨਾਂ ਦੀ ਨਸਲਕੁਸ਼ੀ ਕੀਤੀ ਹੈ।
ਬਿਲਕੁਲ।
ਨਵੰਬਰ ਚੁਰਾਸੀ ਦੇ ਵਿੱਚ ਜਾ ਕੇ ਸਾਡੇ ਨੌਜਵਾਨਾਂ ਦੇ ਕੀ ਨਹੀਂ ਕੀਤਾ ਹੈ? ਬੀਬੀਆਂ ਨੂੰ ਸਾੜ ਦਿੱਤਾ ਸਾਡੀਆਂ ਨੂੰ, ਹੈ, ਬੇਪਤ ਕਰ ਦਿੱਤਾ। ਤੇ ਹੁਣ ਵੀ ਸਾਡੇ ਪੱਲੇ ਕੀ ਹੈ?
ਬਿਲਕੁਲ। ਕੁਛ
ਸਾਡੇ ਪੱਲੇ ਕੀ ਹੈ? ਇਹਨਾਂ ਨੇ ਕੀ ਕੀਤਾ ਉੱਥੇ ਕਰਤਾ।
ਹਾਂਜੀ।
ਉਸ ਤੋਂ ਬਾਅਦ ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ।
ਨਹੀਂ ਮਿਲਿਆ।
ਉਸ ਤੋਂ ਬਾਅਦ ਭੈਣ ਜੀ ਇਹਨਾਂ ਨੇ ਕੀ ਕੀਤਾ? ਇੱਕ ਪਾਲਿਸੀ ਦੇ ਤਹਿਤ, ਪਾਲਿਸੀ ਦੇ ਤਹਿਤ ਤੁਹਾਨੂੰ ਸੋਚਣਾ ਵੀ ਚਾਹੀਦਾ ਹੈ।
ਹਾਂਜੀ।
ਫਿਰ ਇਹਨਾਂ ਨੇ ਕੀ ਕੀਤਾ? ਸਾਡੀ ਨੌਜਵਾਨੀ ਨੂੰ ਨਸ਼ੇ ਤੇ ਲਾਤਾ।
ਹਾਂਜੀ।
ਨਸ਼ੇ ਤੇ ਲਾਤਾ, ਨਸ਼ੇ ਤੇ ਲਾ ਕੇ ਸਾਡੀ ਨੌਜਵਾਨੀ ਬਰਬਾਦ ਕਰਤੀ ਇੱਕ ਪਾਲਿਸੀ ਦੇ ਤਹਿਤ।
ਜੀ। ਜੀ।
ਫਿਰ ਕੀ ਕੀਤਾ? ਫਿਰ ਕਹਿੰਦੇ ਸਾਡੀ ਜ਼ਮੀਨਾਂ ਖੋਹਣੀਆਂ, ਕਿਸਾਨੀ ਨਾਲ ਸਾਢੇ ਸੱਤ ਸੌ ਕਿਸਾਨ ਸ਼ਹੀਦ ਕਰਤਾ।
ਕਰਤੇ।
ਤੇ ਉਸ ਤੋਂ ਬਾਅਦ ਪਹਿਲਾਂ ਹੜ੍ਹ ਆਉਂਦੇ ਰਹੇ ਤੇ ਆਹ ਹੁਣ ਹੜ੍ਹ ਦੇ ਵਿੱਚ ਆ ਕੇ ਇਹ ਸਾਡੇ ਕੀ ਹੁਣ ਪਿੰਡ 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 ਤੁਰਤ।
ਚੁਰਾਸੀ ਦਾ ਵੀ ਰਿਕਾਰਡ ਤੋੜ ਦਿੱਤਾ ਗਿਆ।
ਹਾਂ ਬਿਲਕੁਲ।
ਜੀ।
ਆ ਹੁਣ ਕੀ ਕੀਤਾ ਫਿਰ?
ਜੀ ਬਿਲਕੁਲ।
ਇਹ ਸਾਰਾ ਕੁਝ ਇੱਕ ਪਾਲਿਸੀ ਦੇ ਤਹਿਤ ਹੋਇਆ। ਇਸ ਕਰਕੇ ਇਹਨੂੰ ਐਵੇਂ ਨਾ ਲਓ, ਇਹ ਇੱਕ ਦਿਨ ਇਹਨਾਂ ਨੇ ਇਹ ਵੀ ਕਰਨਾ ਹੈ, ਕੋਈ ਪਤਾ ਨਹੀਂ ਭਾਖੜਾ ਡੈਮ ਸਾਰਾ ਤੋੜ ਦੇਣ। ਸਾਡੇ ਨੌਜਵਾਨ ਹੈ, ਸਾਡੇ ਸਾਰੇ ਪੰਜਾਬ 'ਚ ਬਾਰਾਂ ਬਾਰਾਂ ਫੁੱਟ ਪਾਣੀ ਹੋ ਜਾਊਗਾ ਹੈ।
ਜੀ ਜੀ।
ਉਹ ਕਿਤੇ ਇਹ ਫੇਕ ਕਰਕੇ ਸਾਡੀ ਨਸਲ ਕੁਸ਼ੀ ਕਰ ਦੇਣ, ਸਾਡੇ ਘਰਾਂ 'ਚ ਪਏ ਲੋਕ ਨਾ ਰਹਿ ਜਾਣ ਹੈ ਇਹ।